ਪ੍ਰਧਾਨ ਜੀ, ਕਿਸਾਨ ਜਥੇਬੰਦੀਆਂ ਅੱਜ ਦਿੱਲੀ ਚੱਲੀਆਂ ਨੇ, ਖੁੰਡੇ ਵਾਲਾ ਬਾਬਾ ਘਰੇ ਕਿਉਂ?
ਇਹ ਅਸੀਂ ਜਦੋਂ ਦਿੱਲੀਓਂ ਮਤਲਬ ਅੰਦੋਲਨ ਜਿੱਤ ਕੇ ਆ ਗਏ ਸੀਗੇ, ਉਦੋਂ ਕੁਛ ਅਸੀਂ ਇਲੈਕਸ਼ਨਾਂ 'ਚ ਵਾਗੇ, ਕੁਛ ਕਹਿੰਦੇ ਮਤਲਬ ਬਾਈਕਾਟ ਕਰਾਂਗੇ, ਕੁਛ ਕਹਿੰਦੇ ਦੂਜੀਆਂ ਪਾਰਟੀਆਂ ਨੂੰ ਵੋਟ ਪਾਵਾਂਗੇ। ਦੋ ਧੜਿਆਂ 'ਚ ਵੰਡੇ ਗਏ ਸੀ ਅਸੀਂ। ਅਸੀਂ ਉੱਨੀ ਜਥੇਬੰਦੀਆਂ ਨੇ ਮਤਲਬ ਇਲੈਕਸ਼ਨਾਂ 'ਚ ਹਿੱਸਾ ਲਿਆ ਸੀ। ਚਲੋ ਲੋਕਾਂ ਦਾ ਫੈਸਲਾ ਸਰਬੱਤ ਹੈ ਜਿਹੜਾ ਲੋਕਾਂ ਨੇ ਕਰਿਆ। ਸਾਨੂੰ ਚਾਰ ਮਹੀਨਿਆਂ ਲਈ ਸਸਪੈਂਡ ਕਰਤਾ ਸੀਗਾ। ਜੋ ਸਾਢੇ ਚਾਰ ਮਹੀਨੇ ਪੂਰੇ ਹੋ ਗਏ, ਅਸੀਂ ਮੋਰਚੇ ਨੂੰ ਫਿਰ ਕਿਹਾ ਵੀ ਸਾਡੇ ਭਾਈ ਚਾਰ ਮਹੀਨੇ ਪੂਰੇ ਹੋ ਗਏ, ਸਾਨੂੰ ਬਹਾਲ ਕਰੋ। ਤਾਂ ਮੋਰਚੇ ਨੇ ਇਸ ਗੱਲ ਤੇ ਸਹਿਮਤੀ ਕਰ ਲਈ ਵੀ ਬਹਾਲ ਕਰ ਲੈਂਦੇ ਹਾਂ। ਡੱਲੇਵਾਲ ਕਹਿੰਦਾ ਵੀ ਜੇ ਇਹ ਆਉਣਗੇ ਤਾਂ ਮੈਂ ਨਹੀਂ ਰਹਿਣਾ। ਤਾਂ ਡੱਲੇਵਾਲ ਉੱਥੋਂ ਵਾਕਆਊਟ ਕਰ ਗਿਆ। ਅਸੀਂ ਜਿਹੜਾ ਪੱਕਾ ਮੋਰਚਾ ਸੀ, ਜਿਹੜਾ ਪਹਿਲਾਂ ਇਲੈਕਸ਼ਨ ਲੜ ਕੇ ਆਏ ਸੀਗੇ, ਤਾਂ ਅਸੀਂ ਉਹਦੇ ਵਿੱਚ ਸ਼ਾਮਲ ਹੋ ਗਏ। ਤਾਂ ਫਿਰ ਹੌਲੀ ਹੌਲੀ ਅਸੀਂ ਦੂਜੀਆਂ ਜਥੇਬੰਦੀਆਂ ਇਕੱਠੇ, ਜਿਵੇਂ ਰਾਜੇ ਨਾਲ ਪੰਜ ਸੀ, ਉਹ ਜਾ ਕੇ ਲਿਆ- ਅਸੀਂ ਉਹਨੂੰ ਪਹੁੰਚ ਕਰੀ, ਉਹ ਸਾਡੇ 'ਚ ਆ ਗਿਆ। ਮੈਂ ਇਹੀ ਗੱਲ ਕਹਿਣਾ ਚਾਹੁੰਦਾ, ਜਿਹੜੀ ਬੱਤੀ ਜਥੇਬੰਦੀਆਂ, ਉਹ ਚੋਂ ਸੱਤ ਦੇ ਵਿੱਚੋਂ ਹੁਣ ਚਾਰ ਜਥੇਬੰਦੀਆਂ ਬਾਹਰ ਨੇ, ਡੱਲੇਵਾਲ, ਮਤਲਬ ਸੰਘਾ, ਸਰਜੀਤ ਫੂਲ ਤੇ ਸਰਸਾ। ਜਦੋਂ ਜਿਹੜੀਆਂ ਹੋਰ ਨਵੀਆਂ ਰਲ ਗਈਆਂ, ਉਹਨਾਂ ਨਾਲ ਲੈ ਲਈਆਂ ਪੰਜਾਬ ਦੇ ਵਿੱਚੋਂ ਜਾਂ ਬਾਹਰਲੀਆਂ ਸਟੇਟਾਂ ਦੇ ਵਿੱਚੋਂ। ਉਹਨਾਂ ਨੇ ਇਕੱਲਿਆਂ ਨੇ ਪ੍ਰੋਗਰਾਮ ਦਿੱਤਾ ਹੈਗਾ, ਸਾਡੇ ਨਾਲ ਕੋਈ ਮੀਟਿੰਗ ਨਹੀਂ ਕਰੀ, ਕੋਈ ਸਾਨੂੰ ਸੱਦਿਆ ਨਹੀਂ। ਸੋ ਅੱਜ ਇੱਥੇ ਵਿੱਚ ਵੱਡੀ ਰੈਲੀ ਹੋਈ ਹੈ ਮਤਲਬ ਬਰਨਾਲੇ ਦੇ ਵਿੱਚ। ਧਨੇਰ ਨੇ ਵਧੀਆ ਗੱਲ ਕਹੀ ਵੀ ਜੇ ਸਾਨੂੰ ਵਿੱਚ ਇਕੱਠੇ ਕਰਨ ਵਾਸਤੇ ਕੋਈ ਮਾੜਾ ਮੋਟਾ ਮਿੰਨਤਦਾਰੀ ਵੀ ਕਰਨੀ ਪਈ, ਹੱਥ ਬੰਨੇ ਤੇ ਬੰਨਾਂਗੇ, ਵਧੀਆ ਗੱਲ ਹੈ ਜਿਹੜਾ ਬੰਦਾ ਕੋਈ ਸੋਚਦਾ। ਡੱਲੇਵਾਲ ਵਰਕਰਾਂ ਤੋਂ ਇਹ ਪੁੱਛਦਾ ਸੀਗਾ, ਬੋਲੋ ਰਾਜਨੀਤਿਕ ਲੋਕਾਂ ਨੂੰ ਲਿਜਾਣਾ ਕਿ ਨਹੀਂ? ਹੁਣ ਜੋ ਲੀਡਰ ਨਹੀਂ ਕਹਿ ਦੂਗਾ ਤਾਂ ਉਹ ਕਹਿੰਦੇ ਨੇ। ਉਹ ਦੂਜੇ ਜਥੇਬੰਦੀਆਂ ਗਈਆਂ ਨੇਗੀਆਂ, ਕੀ ਗਾਹਾਂ ਬਣਦਾ, ਕਿਹੋ ਜਿਹਾ ਅੰਦੋਲਨ ਚੱਲਦਾ। ਇਸ ਕਰਕੇ ਜਿਹੜੀਆਂ ਸਾਡੀਆਂ ਸੈਂਤੀ ਜਥੇਬੰਦੀਆਂ ਪੰਜਾਬ ਵਾਲੀਆਂ, ਅਸੀਂ ਨਹੀਂ ਗਏ, ਜਿਹੜੀਆਂ ਉਹਨਾਂ ਦੇ ਨਾਲ ਨੇ ਉਹ ਗਈਆਂ ਨੇ।
ਕੀ ਲੱਗਦਾ ਹੈ ਪ੍ਰਧਾਨ ਜੀ, ਦਿੱਲੀ ਪਹੁੰ- ਪਹੁੰਚਣ ਵਾਸਤੇ ਵੱਡੀਆਂ ਰੋਕਾਂ ਲਾਈਆਂ, ਹਰਿਆਣਾ ਨੇ ਪ੍ਰਬੰਧ ਕੀਤਾ, ਪਹੁੰਚਣ 'ਚ ਸਫਲ ਹੋਣਗੇ?
ਇਹ ਇਹ ਮੈਨੂੰ ਸਮਝ ਨਹੀਂ ਆਉਂਦੀ, ਇੱਕ ਪਾਸੇ ਸਰਕਾਰ ਰੋਕਾਂ ਲਾਈ ਜਾਂਦੀ, ਇੱਕ ਪਾਸੇ ਮੀਟਿੰਗਾਂ ਵੀ ਕਰੀ ਜਾਂਦੀ ਹੈਗੀ। ਕੀ ਉਹ ਕਿੱਥੋਂ ਕਰਦੇ ਆ ਨਾ, ਕੱਲ੍ਹ ਵੀ ਮੀਟਿੰਗ ਚੱਲੀ ਆ, ਉਹ ਗੱਲ ਕੋਈ ਸਿਰੇ ਨਹੀਂ ਚੜ੍ਹੀ। ਮਤਲਬ ਵੀ ਦੇਖੋ ਗਾਹਾਂ ਸਰਕਾਰ ਨੇ ਸੋਚਣਾ, ਜਥੇਬੰਦੀਆਂ ਨੇ ਸੋਚਣਾ ਕਿਹੜੇ ਤਰੀਕੇ ਨਾਲ ਢੰਗ ਨਾਲ ਲੜਨਾ ਹੈਗਾ। ਪਰ ਮੈਂ ਇਹੀ ਤੁਹਾਡੇ ਰਾਹੀਂ ਕਹਿਣਾ ਹੈ ਵੀ ਅੰਦੋਲਨ ਸ਼ਾਂਤ ਰੱਖਣਾ ਚਾਹੀਦਾ। ਭੜਕਾਹਟ ਚ ਆ ਕੇ ਅੰਦੋਲਨ ਮਤਲਬ ਹਾਰ ਵੱਲ ਵਗ ਜਾਂਦਾ ਹੈ। ਜੇ ਸ਼ਾਂਤਮਈ ਲੜਾਂਗੇ ਤਾਂ ਅੰਦੋਲਨ ਜਿੱਤਿਆ ਜਾ ਸਕਦਾ ਹੈ।
ਜਿਹੜੀਆਂ ਬਾਕੀ ਜਥੇਬੰਦੀਆਂ ਨੇ ਜੀ, ਹੁਣ ਤੁਸੀਂ ਇੱਥੇ ਰਹਿੰਦੇ ਹੋ, ਜਾਂ ਜਿਵੇਂ ਰੁਲਦੂ ਸਿੰਘ ਮਾਨਸਾ, ਇਹ ਵੀ ਜਾਣਗੇ ਉੱਥੇ ਫਿਰ ਅੱਗੇ ਕਿ ਵਿਚਾਰ ਵਟਾਂਦਰਾ ਹੋ ਸਕਦਾ?
ਨਹੀਂ, ਕੋਈ ਵੱਡਾ ਨੁਕਸਾਨ ਕਰ ਦਿੰਦੀ ਹੈ ਸਰਕਾਰ, ਮਤਲਬ ਕੋਈ ਹਮਲਾ ਕਰ ਦਿੰਦੀ ਹੈ, ਫੇਰ ਤਾਂ ਭਾਵੇਂ ਚਾਹੇ ਕੁਛ ਵੀ ਹੋਵੇ, ਫੇਰ ਤਾਂ ਟਿਕ ਕੇ ਕਿਵੇਂ ਬੈਠਾਂਗੇ, ਫਿਰ ਤੁਰੰਤ ਅਸੀਂ ਐਮਰਜੈਂਸੀ ਮੀਟਿੰਗ ਸੱਦਾਂਗੇ, ਫਿਰ ਸਾਨੂੰ ਜਾਣਾ ਹੀ ਪਊਗਾ। ਜੇ ਉਹਨਾਂ ਦਾ ਸ਼ਾਂਤਮਈ ਅੰਦੋਲਨ ਚੱਲਦਾ, ਸਰਕਾਰ ਮੰਗਾਂ ਮੰਨਦੀ ਆ, ਕੋਈ ਮੰਗਾਂ ਮਨਾ ਲਿਆਉਂਦੇ ਨੇ, ਉਹਨਾਂ ਨੂੰ ਵਧਾਈ ਦੇਵਾਂਗੇ ਇਸ ਗੱਲ ਦੀ ਵੀ ਚੰਗੀ ਗੱਲ ਹੈ, ਮੰਗਾਂ ਮਨਾ ਲਿਆ, ਕਿਸਾਨਾਂ ਦੀਆਂ ਮੰਗਾਂ ਨੇ।
ਕੀ ਇਹ ਸੰਯੁਕਤ ਕਿਸਾਨ ਮੋਰਚੇ ਦਾ ਅੰਦੋਲਨ ਨਹੀਂ ਪ੍ਰਧਾਨ ਜੀ?
ਨਹੀਂ ਨਹੀਂ ਨਹੀਂ, ਇਹ ਗੈਰ ਸਿਆਸੀ ਦਾ ਹੈ। ਮਤਲਬ ਸੰਯੁਕਤ ਕਿਸਾਨ ਮੋਰਚਾ ਜਿਹੜਾ ਉਦੋਂ ਬਣਿਆ ਸੀਗਾ, ਉਹਦਾ ਅੰਦੋਲਨ ਨਹੀਂ ਹੈਗਾ ਇਹ। ਹੁਣ ਜਦੋਂ ਚੜੂਨੀ ਨਹੀਂ ਗਿਆ, ਟਿਕੈਤ ਨਹੀਂ ਗਿਆ, ਮਤਲਬ ਹਰਿਆਣੇ ਦੇ ਵਿੱਚੋਂ ਕਾਸ਼ੀ ਵਾਲਾ ਮੁੰਡਾ ਮਤਲਬ ਮਹਿੰਦਰ ਨੈਣ ਹੋ ਗਿਆ ਨਹੀਂ ਗਿਆ, ਮਤਲਬ ਜੇ ਨੈਣ ਨਹੀਂ ਗਿਆ, ਨਹੀਂ ਗਈਆਂ ਜਥੇਬੰਦੀਆਂ। ਮਤਲਬ ਤੁਹਾਨੂੰ ਕਹਿੰਦਾ ਉਹ ਸਭ ਮੋਰਚੇ ਦੀਆਂ ਜਥੇਬੰਦੀਆਂ ਨਹੀਂ ਹੈਗੀਆਂ ਸਾਰੀਆਂ, ਕੁਛ ਹੈ ਮਾੜੀਆਂ, ਮਤਲਬ ਕੁੱਟ ਜੇ ਆਪਾਂ ਗੱਲ ਕਹੀਏ ਇਹ ਸਾਰੀਆਂ ਨਹੀਂ ਹੈਗੀਆਂ। ਜਿਹੜਾ ਜਿਹੜਾ ਅੰਦੋਲਨ ਦਾ ਉਦੋਂ ਵਜ੍ਹਾ ਸੀ, ਮੈਂ ਇੱਕ ਗਲਤੀ ਸਮਝ ਮੇਰੀ ਬਣੀ ਹੈ, ਅੰਦੋਲਨ ਪੰਦਰਾਂ ਸਾਲ ਤੋਂ ਲੈ ਕੇ ਵੀਹ ਸਾਲ ਤੱਕ ਅੰਦੋਲਨ ਉੱਭਰਦਾ ਹੁੰਦਾ, ਚਾਹੇ ਪਿਛੇ ਪਿਛਲੇ ਅੰਦੋਲਨਾਂ 'ਚ ਆਪਾਂ ਝਾਤ ਮਾਰ ਲਓ, ਮਜ਼ਾਰਾ ਲਹਿਰ ਚੱਲੀ, ਮਜ਼ਾਰਾ ਲਹਿਰ ਤੋਂ ਬਾਅਦ ਨਕਸਲਾਈਟ ਲਹਿਰ ਚੱਲੀ, ਗੁਰਦੁਆਰਾ ਸੁਧਾਰ ਲਹਿਰ ਚੱਲੀ, ਮਤਲਬ ਪੰਜਾਬ ਦੇ ਵਿੱਚ ਮਤਲਬ ਇੱਕ ਖਾੜਕੂ ਲਹਿਰ ਚੱਲੀ, ਫਿਰ ਆ ਸਾਡਾ ਅੰਦੋਲਨ ਚੱਲਿਆ। ਇਹ ਕੁਛ ਵਿੱਥੀਆਂ ਪੈ ਕੇ ਅੰਦੋਲਨ ਚੱਲਦੇ ਹੁੰਦੇ ਨੇ, ਜਦੋਂ ਲੋਕ ਵਿੱਚ ਅੰਦੋਲਨ ਦੇ ਸ਼ਾਮਲ ਹੁੰਦੇ ਹੁੰਦੇ ਨੇ। ਜੇ ਤੁਸੀਂ ਤੁਰਤੀ ਉਸ ਅੰਦੋਲਨ ਨੂੰ ਦੁਬਾਰੇ ਭਖਾ ਲਓਗੇ, ਉਹ ਫਿਰ ਥੋੜ੍ਹੀ ਜਿਹੀ ਮੁਸ਼ਕਲ ਤਾਂ ਉਹਦੇ ਵਿੱਚ ਆਉਂਦੀ ਹੈ। ਦੇਖੋ, ਸਰਕਾਰ ਨੂੰ ਸਿਆਣਪ ਸੋਚਣੀ ਚਾਹੀਦੀ ਹੈ, ਕਿਸਾਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ, ਉਹਨਾਂ ਨਾਲ ਧੱਕਾ ਨਹੀਂ ਕਰਨਾ ਚਾਹੀਦਾ।